ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੋ ਤੁਸੀਂ ਨਵੇਂ ਦਰਸ਼ਕ ਮੇਰੇ ਨਾਲ ਜੁੜ ਰਹੇ ਹੋ, ਉਹਨਾਂ ਨੂੰ ਅਪੀਲ ਹੈ ਕਿ ਉਹ ਇਹ ਚੈਨਲ ਸਬਸਕ੍ਰਾਈਬ ਕਰ ਲਵੋ ਜੇ ਅਜੇ ਤੱਕ ਤੁਸੀਂ ਨਹੀਂ ਕੀਤਾ ਤਾਂ। ਰਹੀ ਗੱਲ ਅੱਜ ਦੀ ਵੀਡੀਓ ਦੀ, ਪਿਆਰੇ ਦਰਸ਼ਕੋ, ਅੱਜ ਮੇਰੀ ਮੁਲਾਕਾਤ ਹੋਈ ਸਰਦਾਰ ਸੁਖਦੇਵ ਸਿੰਘ ਢੀਂਡਸਾ ਨਾਲ। ਬਹੁਤ ਸਾਰੀਆਂ ਗੱਲਾਂ ਹੋਈਆਂ। ਵੈਸੇ ਮੀਟਿੰਗ ਤਾਂ ਕਿਸੇ ਕਾਲਜ ਦੇ ਸੰਬੰਧ ਦੇ ਵਿੱਚ ਸੀ, ਲੇਕਿਨ ਸਿਆਸੀ ਬੰਦੇ ਨਾਲ ਸਿਆਸੀ ਗੱਲਾਂ ਹੋਣੀਆਂ ਸੁਭਾਵਿਕ ਹੁੰਦੀਆਂ ਨੇ, ਹੋਈਆਂ। ਮੈਂ ਕਿਹਾ ਕਿ ਕੀ ਤੁਸੀਂ ਸੱਚਮੁੱਚ ਹੀ ਹੁਣ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨ ਜਾ ਰਹੇ ਹੋ? ਅਸੀਂ ਖਬਰ ਪੜ੍ਹਾਂਗੇ ਕਿ ਤੁਹਾਡੀ ਘਰ ਵਾਪਸੀ ਹੋ ਗਈ। ਤੇ ਨਾਲੇ ਮੈਂ ਇਹ ਵੀ ਦੱਸਿਆ ਕਿ ਮੈਂ ਤਾਂ ਇੱਕ ਦਿਨ ਪਹਿਲਾਂ ਹੀ ਆਪਣੇ ਪ੍ਰੋਗਰਾਮ ਖਬਰ ਤੇ ਨਜ਼ਰ Harjinder Walia ਸ਼ੋਅ ਦੇ ਵਿੱਚ ਕਹਿ ਦਿੱਤਾ ਸੀ ਕਿ ਤੁਸੀਂ ਅਜੇ ਨਹੀਂ ਘਰ ਵਾਪਸੀ ਕਰੋਗੇ ਤੇ ਇੱਕ ਕਮੇਟੀ ਬਣਾਓਗੇ, ਤੇ ਬਿਲਕੁਲ ਉਸੇ ਤਰ੍ਹਾਂ ਹੀ ਗੱਲ ਹੋਈ ਕਿ ਤੁਸੀਂ ਇੱਕ ਕਮੇਟੀ ਬਣਾ ਦਿੱਤੀ। ਉਹ ਕਹਿੰਦੇ ਹਾਂ ਬਿਲਕੁਲ, ਅਸੀਂ ਇੱਕ ਕਮੇਟੀ ਬਣਾਈ ਹੈ ਜਿਹੜੀ ਹਰ ਜ਼ਿਲ੍ਹੇ ਦੇ ਵਰਕਰਜ਼ ਨਾਲ ਜਾ ਕੇ ਗੱਲ ਕਰੂਗੀ, ਪੁੱਛੂਗੀ ਕਿ ਉਹਨਾਂ ਦਾ ਕੀ ਖਿਆਲ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਤੰਤਰਿਕ ਢੰਗ ਨਾਲ ਅਸੀਂ ਇਹ ਗੱਲ ਕਰੀਏ ਕਿ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ ਹੀ ਕੋਈ ਫੈਸਲਾ ਲਈਏ। ਜੇ ਲੋਕ ਚਾਹੁਣਗੇ ਤਾਂ ਅਸੀਂ ਜਿਹੜਾ ਹੈ ਉਹਨਾਂ ਨਾਲ ਸਮਝੌਤਾ ਕਰ ਲਾਂਗੇ ਜਾਂ ਮਰਜ ਕਰ ਲਾਂਗੇ ਆਪਣੀ ਪਾਰਟੀ। ਫਿਰ ਮੈਂ ਕਿਹਾ ਕਿ ਤੁਸੀਂ ਇਹ ਕਿਹਾ ਕਿ ਜਿਹੜੇ ਹੈ ਉਹਨਾਂ ਨੇ ਮਾਫੀ ਮੰਗ ਲਈ ਕਿ ਮੈਂ ਇਸ ਨੂੰ welcome ਕਰਦਾ। ਇਸ ਬਾਰੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਇਹ ਖਿਆਲ ਸੀ ਕਿ ਮੈਨੂੰ ਇਹ ਦੱਸਿਆ ਗਿਆ ਕਿ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਲਈ ਗਈ, ਤੇ ਮੈਂ ਸੋਚਿਆ ਮਾਫੀ ਮੰਗੀ ਜਾ ਚੁੱਕੀ ਹੈ ਤੇ ਇਹੀ ਸਾਡੀ ਮੰਗ ਸੀ। ਪਰ ਮੈਨੂੰ ਬਾਅਦ ਚ ਪਤਾ ਲੱਗਿਆ ਕਿ ਇਹ ਉਹ ਮਾਫੀ ਨਹੀਂ ਸੀ ਜਿਹੜੀ ਮਰਿਆਦਾ ਦੇ ਅਨੁਸਾਰ ਮੰਗੀ ਜਾਣੀ ਚਾਹੀਦੀ ਸੀ। ਸੋ ਮਤਲਬ ਬੜਾ ਸਪਸ਼ਟ ਕਿ ਉਹ ਇਹ ਸਮਝਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਮਾਫੀ ਮਰਿਆਦਾ ਦੇ ਮੁਤਾਬਕ ਨਹੀਂ ਮੰਨੀ ਗਈ। ਜੇ ਇਸ ਨੂੰ ਮੰਨ ਲਿਆ ਤਾਂ ਇਹ ਤਾਂ ਇੱਕ ਨਵੀਂ ਪਰੰਪਰਾ ਸ਼ੁਰੂ ਹੋ ਜਾਊਗੀ, ਫਿਰ ਤਾਂ ਲੋਕ ਆਪਣੇ ਆਪ ਹੀ ਜਾ ਕੇ ਤੇ ਕਹਿਣਗੇ ਜੀ ਅਸੀਂ ਮਾਫੀ ਮੰਗ ਲਈ, ਤੇ ਅਕਾਲ ਤਖਤ ਸਾਹਿਬ ਦੀ ਜੋ ਉਹ ਮਰਿਆਦਾ ਕਿ ਉਹ ਸੱਦਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਤਲਬ ਕੀਤਾ ਜਾਂਦਾ ਹੈ, ਤਨਖਾਹ ਲੱਗਦੀ ਹੈ, ਫਿਰ ਮਾਫੀ ਜਿਹੜੀ ਦਿੱਤੀ ਜਾਂਦੀ ਹੈ, ਉਹ ਸਾਰੀ ਮਰਿਆਦਾ ਜਿਹੜੀ ਹੈ ਉਹ ਖਤਮ ਹੋ ਜਾਊਗੀ। ਇਸ ਕਰਕੇ ਢੀਂਡਸਾ ਦਾ ਇਹ ਕਹਿਣਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਮਾਫੀ ਸਹੀ ਤਰੀਕੇ ਨਾਲ ਮੰਨਣੀ ਜਾਂ ਮੰਗਣੀ ਚਾਹੀਦੀ ਹੈ ਔਰ ਅਕਾਲ ਤਖਤ ਦੇ ਜਥੇਦਾਰ ਨੂੰ ਉਹਨਾਂ ਨੂੰ ਤਲਬ ਕਰਨਾ ਚਾਹੀਦਾ। ਫਿਰ ਹੋਰ ਬਹੁਤ ਸਾਰੀਆਂ ਗੱਲਾਂ ਕਿ ਇਕੱਲੀ ਇਹ ਮਾਫੀ ਨਹੀਂ, ਬਾਕੀ ਬੜੇ ਕੰਮ ਕੀਤੇ ਹੋਏ ਨੇ, ਉਹਨਾਂ ਬਾਰੇ ਜਿਹੜਾ ਹੈ ਉਹ ਸੁਖਬੀਰ ਸਿੰਘ ਬਾਦਲ ਬਿਲਕੁਲ ਚੁੱਪ ਹੈ। ਤੇ ਮੈਂ ਜੇ ਗੱਲ ਕਰਾਂ ਕਿ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਸੀ ਕਿ ਭਾਰਤੀ ਜਨਤਾ ਪਾਰਟੀ ਦੀ ਲਿਖੀ ਹੋਈ ਸਕ੍ਰਿਪਟ ਦੇ ਮੁਤਾਬਕ ਇਹ ਗੱਲ ਕੀਤੀ ਹੈ ਕਿ ਜੀ ਮੈਂ ਘਰ ਵਾਪਸੀ ਲਈ ਤਿਆਰ ਹਾਂ, ਅਸੀਂ ਇੱਕ ਕਮੇਟੀ ਬਣਾਤੀ, ਪਰ ਦੂਜੇ ਪਾਸੇ ਹੋ ਸਕਦਾ ਉਹਦੇ 'ਚ ਵੀ ਸੱਚ ਹੋਵੇ, ਪਰ ਇਹ ਵੀ ਸੱਚ ਹੈ ਕਿ ਹੁਣ ਜਿਹੜੀ ਮੈਂ ਅੱਜ ਗੱਲਬਾਤ ਕੀਤੀ ਉਹ ਤੋਂ ਤਾਂ ਇਉਂ ਲੱਗਦਾ ਕਿ ਹੁਣ ਹੈਜ਼ੀਟੇਟ ਕਰ ਰਹੇ ਨੇ, ਝਿਜਕ ਰਹੇ ਨੇ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਚਾਹੇ ਕੁਛ ਵੀ ਕਹੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣ ਤੋਂ। ਕਾਰਨ ਬੜਾ ਸਪਸ਼ਟ ਹੈ ਕਿ ਲੋਕ ਸੁਖਬੀਰ ਸਿੰਘ ਬਾਦਲ ਨੂੰ ਉਸ ਤਰ੍ਹਾਂ ਦਾ ਹੁਣ ਉਹਨਾਂ ਕੋਲ ਵਿਸ਼ਵਾਸ ਬਾਦਲ ਕੋਲ ਨਹੀਂ ਰਿਹਾ ਲੋਕਾਂ ਦਾ, ਕਿਉਂਕਿ ਗਲਤੀਆਂ ਬਹੁਤ ਕਰ ਚੁੱਕੇ ਹੈ। ਔਰ ਇਕੱਲੀ ਇਹੀ ਨਹੀਂ ਕਿ ਬੇਅਦਬੀ ਜਾਂ ਉਸ ਤੋਂ ਪਹਿਲਾਂ ਗੁਰਮੀਤ ਰਾਮ ਰਹੀਮ ਨੂੰ ਮਾਫੀ ਜਾਂ ਫਿਰ ਮਾਫੀ ਦੀ ਜਿਹੜੀ ਹੈ ਉਸ ਦੀ ਜਸਟੀਫਿਕੇਸ਼ਨ ਉਹ ਨਹੀਂ, ਜਾਂ ਬਹਿਬਲ ਕਲਾਂ, ਉਸ ਤੋਂ ਪਹਿਲਾਂ ਵੀ ਬਹੁਤ ਕੁਝ ਐਸਾ ਜਿਹੜਾ ਵਾਪਰਿਆ ਜਿਹਦੇ ਜਵਾਬਦੇਹੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੀ ਬਣਦੀ ਹੈ। ਇਸ ਕਰਕੇ ਜਿਹੜੀ ਹੈ ਉਹ ਮੈਨੂੰ ਲੱਗਦਾ ਕਿ ਸੁਖਦੇਵ ਸਿੰਘ ਢੀਂਡਸਾ ਜਾਂ ਉਹਦੇ ਸਾਥੀ ਥੋੜ੍ਹਾ ਜਿਹਾ ਝਿਜਕ ਰਹੇ ਨੇ। ਸ਼ਾਇਦ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ, ਇਸ ਤਰ੍ਹਾਂ ਦੀ ਮਾਫੀ ਦੇ ਵਿੱਚ, ਜਿਹੜੀ ਮਾਫੀ ਸ਼ੁਰੂ 'ਚ ਇਉਂ ਲੱਗਦਾ ਸੀ ਕਿ ਮੰਨੀ ਗਈ ਹੈ ਔਰ ਉਹਨੂੰ ਇਹ ਜਿਹੜਾ ਹੈ ਥੋੜ੍ਹੇ ਸੁਰ ਨਰਮ ਪਏ ਨੇ ਸੁਖਦੇਵ ਸਿੰਘ ਢੀਂਡਸਾ ਦੇ ਤੇ ਬੀਬੀ ਜਗੀਰ ਕੌਰ ਦੇ, ਹਾਲ ਦੀ ਘੜੀ ਉਹ ਗੱਲ ਟਾਲ ਦਿੱਤੀ ਗਈ ਹੈ। ਇਹ ਵੱਖਰੀ ਗੱਲ ਹੈ ਕਿ ਹੁਣ ਇਲੈਕਸ਼ਨ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਣੀ ਹੈ, ਉਸ ਤੋਂ ਪਹਿਲਾਂ ਕੀ ਹੁੰਦਾ ਕਿ ਇਹ ਜਿਹੜੀ ਮਰਜਰ ਵਾਲੀ ਗੱਲ ਹੈ ਉਹ ਤਾਂ ਲੱਗਦਾ ਨਹੀਂ ਕਿ ਹੁਣ ਹੋਏਗੀ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹਦਾ ਵੀ ਹੁਣ ਉਸ ਤਰ੍ਹਾਂ ਦਾ ਮੂਡ ਨਜ਼ਰ ਨਹੀਂ ਆਉਂਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸਮਝੌਤਾ ਕਰੇ। ਜੇ ਇਹ ਗੱਲ ਹੁੰਦੀ ਤਾਂ ਅਮਿਤ ਸ਼ਾਹ ਨੇ ਜੋ ਲੋਕ ਸਭਾ 'ਚ ਕਿਹਾ ਉਸ ਕਿਸਮ ਦੀ ਗੱਲ ਨਾ ਕਰਦੇ। ਜਿਵੇਂ ਹਰਸਿਮਰਤ ਕੌਰ ਨੂੰ ਬੋਲਣ ਨਹੀਂ ਦਿੱਤਾ ਗਿਆ, ਇੱਕ ਵਾਰੀ ਚੁੱਪ ਕਰਾ ਕੇ ਮੁਝੇ ਪਤਾ ਹੈ ਆਪਨੇ ਕਿਆ ਕਹਿਣਾ ਹੈ, ਇਹ ਕਹਿ ਕੇ ਬਿਠਾ ਦਿੱਤਾ ਗਿਆ। ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਸੁਰ ਵੀ ਹਾਲ ਦੀ ਘੜੀ ਨਰਮ ਨਹੀਂ। ਉਹਨਾਂ ਨੂੰ ਵੀ ਯਾਦ ਹੈ ਇਹਨਾਂ ਨੇ ਬੜੇ ਮੌਕੇ ਤੇ ਸਾਨੂੰ ਧੋਖਾ ਦਿੱਤਾ। ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ, ਨਾ ਖੁਦਾ ਹੀ ਮਿਲਾ ਨਾ ਵਸਲੇ ਸਨਮ। ਇਹ ਤਾਂ ਉਹਨਾਂ ਨਾਲ ਉਹ ਵਾਪਰੀ ਹੈ ਕਿ ਉਧਰੋਂ ਭਾਰਤੀ ਜਨਤਾ ਪਾਰਟੀ ਵੀ ਅਜੇ ਤਿਆਰ ਨਹੀਂ ਤੇ ਦੂਜੇ ਪਾਸੇ ਜਿਹੜਾ ਹੈ ਲੋਕ ਵੀ ਇਸ ਮਾਫੀ ਨੂੰ ਜਾਂ ਲੋਕ ਵੀ ਮਾਫ ਕਰਨ ਨੂੰ ਤਿਆਰ ਨਹੀਂ ਤੇ ਲੋਕ ਲੀਡਰਸ਼ਿਪ ਦੀ ਤਬਦੀਲੀ ਤੋਂ ਬਿਨਾਂ ਕੁਛ ਵੀ ਮੰਨਣ ਨੂੰ ਤਿਆਰ ਨਹੀਂ। ਇਉਂ ਲੱਗਦਾ ਇਹੀ ਗੱਲ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਨਜ਼ਰ ਆ ਰਹੀ ਹੈ ਤੇ ਸੁਖਦੇਵ ਸਿੰਘ ਢੀਂਡਸਾ ਨੇ ਜਿਵੇਂ ਅਸੀਂ ਕਹਿੰਦੇ ਇੱਕ ਟਾਈਮ ਬਾਏ ਕਰ ਲਿਆ। ਤੇ ਟਾਈਮ ਬਾਏ ਦਾ ਮਤਲਬ ਹੈ ਕਿ ਉਹਨਾਂ ਨੇ ਇਕੱਲੇ ਇਕੱਲੇ ਵਰਕਰ ਨੂੰ ਜਦੋਂ ਮਿਲਣ ਦੀ ਗੱਲ ਹੈ ਤੇ ਕਹਿਣਗੇ ਜੀ ਹਾਲੇ ਸਾਡੇ ਵਰਕਰਸ ਨਾਲ ਜਿਹੜੀ ਹੈ ਗੱਲਬਾਤ ਚੱਲ ਰਹੀ ਹੈ, ਜਦੋਂ ਸਾਡੀ ਕਮੇਟੀ ਸਾਰਿਆਂ ਨਾਲ ਗੱਲਬਾਤ ਕਰੂਗੀ ਉਸ ਤੋਂ ਬਾਅਦ ਅਸੀਂ ਕੋਈ ਫੈਸਲਾ ਕਰਾਂਗੇ, ਜਦੋਂ ਕੋਈ ਫੈਸਲਾ ਹੋ ਗਿਆ ਉਦੋਂ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਇਸ ਜਿਹੜਾ ਸਾਡਾ ਅਗਲਾ ਕਦਮ ਕੀ ਹੋਊਗਾ, ਕੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਵਾਂਗੇ ਜਾਂ ਨਹੀਂ ਜਾਵਾਂਗੇ। ਤੇ ਹਾਲਾਤ ਦੇਖਣਗੇ, ਭਾਰਤੀ ਜਨਤਾ ਪਾਰਟੀ ਦਾ ਮੂਡ ਦੇਖਣਗੇ, ਲੋਕਾਂ ਦਾ ਮੂਡ ਦੇਖਣਗੇ, ਉਸ ਤੋਂ ਬਾਅਦ ਫੈਸਲਾ ਕਰਨਗੇ। ਇੰਨੀ ਜਲਦੀ ਜਿਹੜਾ ਹੈ ਇਹ ਫੈਸਲਾ ਮੈਨੂੰ ਨਹੀਂ ਲੱਗਦਾ ਹੁਣ ਹੋਏਗਾ। ਹਾਲਾਤ ਬਿਲਕੁਲ ਵੱਖਰੇ ਹੋਏ ਨੇ। ਲੋਕ ਜਿੰਨਾ ਮਰਜ਼ੀ ਜ਼ੋਰ ਲੱਗਿਆ ਇਹ ਵਰਤਾਂਤ ਸਿਰਜਣ ਤੇ ਕਿ ਜੀ ਸੁਖਬੀਰ ਸਿੰਘ ਬਾਦਲ ਨੇ ਦੇਖੋ ਜੀ ਆਪਣੀ ਗਲਤੀ ਦੀ ਮਾਫੀ ਮੰਗ ਲਈ, ਅਸਲ ਦੇ ਵਿੱਚ ਉਹ ਮਾਫੀ ਨਹੀਂ, ਉਹ ਤਾਂ ਮਾਫੀ ਬਾਰੇ ਸਪਸ਼ਟੀਕਰਨ ਹੀ ਨਜ਼ਰ ਆਉਂਦਾ ਸੀ। ਤੋਂ ਸਪਸ਼ਟੀਕਰਨ ਨੂੰ ਲੋਕਾਂ ਨੇ, ਲੀਡਰਸ਼ਿਪ ਨੇ, ਬਾਕੀ ਸਿੱਖ ਲੀਡਰਸ਼ਿਪ ਨੇ ਨਕਾਰ ਦਿੱਤਾ। ਇਹ ਵੱਖਰੀ ਗੱਲ ਹੈ ਕਿ ਭਾਈ ਰਾਜੋਆਣਾ ਦਾ ਮਾਮਲਾ ਜਾਂ ਹੋਰ ਮਾਮਲਿਆਂ ਦੇ ਵਿੱਚ ਲੋਕ ਇਹ ਜ਼ਰੂਰ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਜਿਹੜੇ ਪੰਥਕ ਧਿਰਾਂ ਨੇ ਉਹਨਾਂ 'ਚ ਏਕਤਾ ਹੋਣੀ ਚਾਹੀਦੀ ਹੈ, ਪਰ ਏਕਤਾ ਦੇ ਵਿੱਚ ਵੱਡਾ ਰੇੜਕਾ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਾਲ ਦੀ ਘੜੀ ਨਜ਼ਰ ਆ ਰਹੇ ਨੇ। ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਆਪਾਂ ਇਹ ਸਪਸ਼ਟ ਕਹਿ ਸਕਦੇ ਹਾਂ ਕਿ ਢੀਂਡਸਾ ਸਾਹਿਬ ਦੀ ਘਰ ਵਾਪਸੀ ਜਿਹੜੀ ਹੈ ਉਹ ਹਾਲੇ ਨਜ਼ਰ ਨਹੀਂ ਆਉਂਦੀ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।